ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਜੀ ਆਪਾਂ ਨੂੰ ਸੀ ਐਸ ਸੀ ਪਾਇਲ ਤੋਂ, ਡਿਸਟ੍ਰਿਕਟ ਲੁਧਿਆਣਾ ਤੋਂ ਮਰੀਜ਼ ਰੈਫਰ ਪਿਆ ਸੀ ਖੰਨੇ ਵਾਸਤੇ। ਐਂਟੀ ਜੀ ਮੋਟਰਸਾਈਕਲ ਤੋਂ ਗਿਰ ਗਏ ਸੀ, ਪਿੱਛੇ ਬੈਠੇ ਸੀ, ਚੱਕਰ ਆ ਗਏ ਸੀ ਤੇ ਇਹਨਾਂ ਨੂੰ ਹੁਣ ਆਪਾਂ ਐਮਰਜੈਂਸੀ ਦੇ ਵਿੱਚੋਂ ਸੀ ਐਸ ਸੀ ਪਾਇਲ ਤੋਂ ਲੈ ਕੇ ਐਂਬੂਲੈਂਸ ਦੇ ਵਿੱਚ ਸ਼ਿਫਟ ਕਰਨ ਲੱਗੇ। ਸ਼ਿਫਟ ਕਰਕੇ ਆਪਾਂ ਐਂਟੀ ਜੀ ਦਾ ਚੈੱਕਅਪ ਕੀਤਾ,
ਆ ਪਰਸੋਂ ਕਿੰਨਾ ਟਾਈਮ ਹੋਇਆ ਐਕਸੀਡੈਂਟ ਹੋਏ ਨੂੰ?
ਬੀਪੀ ਚੈੱਕ ਕੀਤਾ ਇਹਨਾਂ ਦਾ, ਪਲਸ ਚੈੱਕ ਕੀਤੀ।
ਹੋ ਗਿਆ ਘੰਟਾ ਡੇਢ ਘੰਟਾ।
ਸਿਰ ਦੇ ਵਿੱਚ ਸੱਟ ਸੀ ਇਹਨਾਂ ਦੇ,
ਘੰਟਾ ਡੇਢ ਘੰਟਾ ਹੋ ਗਿਆ।
ਐਕਸੀਡੈਂਟ ਨਹੀਂ ਹੋਇਆ, ਗਿਰੇ ਗਏ।
ਐਟੀ ਡਰੈਸਿੰਗ ਵਗੈਰਾ ਕੀਤੀ।
ਅੱਛਾ, ਆਪ ਗਿਰ ਗਏ ਆ।
ਆਪੇ ਗਿਰ ਗਏ,
ਠੀਕ ਹੈ।
ਦੇਖੋ ਜੀ, ਆਪਣਾ
ਹਲਾਉਣਾ ਜਿਹਾ ਪੈ ਗਿਆ ਬਸ, ਉਹਨਾਂ ਤੋਂ ਥੱਲੇ
ਅੱਛਾ ਅੱਛਾ ਜੀ।
ਭੈਣਾਂ ਨੂੰ ਬੇਨਤੀ ਹੈ ਕਿ ਤੁਸੀਂ ਜਦੋਂ
ਗਏ ਬਸ।
ਮੋਟਰਸਾਈਕਲ ਦੇ ਪਿੱਛੇ ਬੈਠੇ ਹੋਣੇ।
ਵੀ ਮੋਟਰਸਾਈਕਲ 'ਤੇ ਜਾਂਦੇ ਹੋ, ਆਪਣਾ ਦੁਪੱਟਾ
ਹਾਂ, ਪਿੱਛੇ ਬੈਠੇ।
ਕੋਈ ਗੱਲ।
ਵਗੈਰਾ, ਚੁੰਨੀ ਸਾਂਭ ਕੇ ਰੱਖਿਆ ਕਰੋ, ਤਾਂ ਜੋ ਕਿ ਆਪਣਾ ਬਾਈਕ ਦੇ ਵਿੱਚ ਜਿਹੜਾ ਪਿਛਲਾ ਟਾਇਰ ਹੁੰਦਾ ਵਾ, ਉਹਦੇ ਵਿੱਚ ਵਲੀ ਨਾ ਜਾਵੇ ਅਤੇ ਆਪਣਾ ਕੋਈ ਹਾਦਸਾ ਨਾ ਹੋ ਸਕੇ। ਹੁਣ ਆਹ ਆਂਟੀ ਜੀ ਮੋਟਰਸਾਈਕਲ ਦੇ ਮਗਰ ਬੈਠੇ ਅਤੇ ਚੱਕਰ ਆਣ ਕੇ ਗਿਰ ਗਏ ਆ ਅਤੇ ਇਹਨਾਂ ਦੇ ਸਿਰ ਦੇ ਵਿੱਚ ਸੱਟ ਲੱਗੀ ਆ ਅਤੇ ਇਹਨਾਂ ਨੂੰ ਹੁਣ ਆਪਾਂ ਸੀ ਐਸ ਸੀ ਪਾਇਲ ਤੋਂ ਖੰਨੇ ਹੋਸਪਿਟਲ ਲੈ ਕੇ ਜਾਂਦੇ ਆ।
ਹੋਰ ਆਂਟੀ ਕੋਈ ਸਾਰਾ ਟਾਈਮ ਕੋਈ ਗੱਲ।
ਇਹਨਾਂ ਦਾ ਚੈੱਕਅਪ ਕੀਤਾ ਅਤੇ ਇੱਕ ਰਾਸਤੇ ਦੇ ਵਿੱਚ ਟ੍ਰੈਫਿਕ ਬਹੁਤ ਹੁੰਦੀ ਆ। ਆਪਣੇ ਵੀਰਾਂ ਨੂੰ ਬੇਨਤੀ ਆ ਕਿ ਰਾਸਤਾ ਐਂਬੂਲੈਂਸ ਨੂੰ ਜ਼ਰੂਰ ਦਿਆ ਕਰੋ, ਕਿਉਂਕਿ ਪੇਸ਼ੈਂਟ ਸੀਰੀਅਸ ਹੁੰਦਾ ਵਾ ਅਤੇ ਜਲਦ ਤੋਂ ਜਲਦ ਹੋਸਪਿਟਲ ਪਹੁੰਚਾਉਣਾ ਹੁੰਦਾ ਵਾ। ਹੁਣ ਆਪਾਂ ਆਂਟੀ ਜੀ ਨੂੰ ਸਿਵਲ ਹੋਸਪਿਟਲ ਖੰਨੇ ਲੈ ਆਏ ਹਾਂ। ਇਹਨਾਂ ਨੂੰ ਹੁਣ ਆਪਾਂ ਬਹੁਤ ਹੀ ਧਿਆਨ ਦੇ ਨਾਲ ਅੰਦਰ ਐਮਰਜੈਂਸੀ ਦੇ ਵਿੱਚ ਲੈ ਕੇ ਜਾਵਾਂਗੇ, ਤਾਂ ਜੋ ਇਹਨਾਂ ਦਾ ਟਰੀਟਮੈਂਟ ਹੋ ਸਕੇ ਅਤੇ ਆਪਾਂ ਸਿਵਲ ਹੋਸਪਿਟਲ ਲੈ ਆਏ ਹਾਂ ਐਮਰਜੈਂਸੀ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।